ਅੱਜ ਆਪਾਂ ਘਰ ਦੇ ਵਿੱਚ ਇਹ ਟੇਸਟੀ ਤੇ ਕੁਰਕੁਰੇ ਜਿਹੇ ਸਨੈਕਸ ਬਣਾ ਕੇ ਤਿਆਰ ਕਰਾਂਗੇ ਤੇ ਝਟਪਟ ਬਣ ਕੇ ਤਿਆਰ ਹੋ ਜਾਣਗੇ। ਬਹੁਤ ਟੇਸਟੀ ਲੱਗਦੇ ਆ ਇਹ ਗਰਮਾ ਗਰਮ। ਇਹ ਸਿਰਫ ਆਲੂਆਂ ਤੋਂ ਆਪਾਂ ਤਿਆਰ ਕਰ ਲਾਂਗੇ, ਜ਼ਿਆਦਾ ਮਸਾਲਿਆਂ ਦੀ ਜਾਂ ਜ਼ਿਆਦਾ ਸਮਾਨ ਦੀ ਬਿਲਕੁਲ ਜ਼ਰੂਰਤ ਨਹੀਂ। ਇਸ ਤਰੀਕੇ ਦੇ ਸਨੈਕਸ ਆਪਾਂ ਨੂੰ ਵਿਆਹਾਂ ਦੇ ਵਿੱਚ ਖਾਣ ਨੂੰ ਮਿਲਦੇ ਹੁੰਦੇ ਆ ਤੇ ਅੱਜ ਆਪਾਂ ਇਹ ਘਰ ਦੇ ਵਿੱਚ ਤਿਆਰ ਕਰ ਲਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਸਿਰਫ ਤਿੰਨ ਆਲੂਆਂ ਤੋਂ ਬਹੁਤ ਹੀ ਕੁਰਕੁਰਾ ਤੇ ਟੇਸਟੀ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਨਾ ਹੀ ਆਪਾਂ ਨੂੰ ਅਰਾਰੋਟ ਜਾਂ ਕਾਰਨ ਸਟਾਰਚ ਦੀ ਜ਼ਰੂਰਤ ਹੈ, ਨਾ ਬੇਸਨ ਦੀ, ਨਾ ਮੈਦੇ ਦੀ ਜ਼ਰੂਰਤ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਬਿਲਕੁਲ ਇਹ ਕੁਰਕੁਰੇ ਜਿਹੇ ਸਨੈਕਸ ਆ ਜਿਹੜੇ ਬਣ ਜਾਣਗੇ। ਤੇ ਚਲੋ ਜੀ, ਫਿਰ ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿਹਨਾਂ ਕਿਹਨਾਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤਾਂ ਇੱਥੇ ਜੀ ਆਪਣੇ ਕੋਲੇ ਹੈਗੇ ਉਬਲੇ ਹੋਏ ਤਿੰਨ ਆਲੂ। ਸਿਰਫ ਤਿੰਨ ਆਲੂਆਂ ਤੋਂ ਆਪਾਂ ਇਹ ਨਾਸ਼ਤਾ ਜਿਹੜਾ ਇੰਨਾ ਕੁਰਕੁਰਾ ਤੇ ਇੰਨਾ ਵਧੀਆ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਉਬਾਲ ਕੇ ਠੰਡਾ ਜ਼ਰੂਰ ਕਰ ਲਿਓ। ਸਭ ਤੋਂ ਜ਼ਰੂਰੀ ਗੱਲ ਇਹੀ ਹੈ ਵੀ ਇਹਨਾਂ ਨੂੰ ਠੰਡਾ ਕਰਨਾ ਆਪਾਂ। ਤੇ ਹੁਣ ਨਾ ਆਪਾਂ ਇਹਨਾਂ ਨੂੰ ਕੱਦੂਕਸ਼ ਕਰ ਲਾਂਗੇ। ਇਹਦੇ ਵਿੱਚ ਨਾ ਟੁਕੜੇ ਨਹੀਂ ਹੋਣੇ ਚਾਹੀਦੇ, ਵੀ ਬਿਲਕੁਲ ਚੰਗੇ ਤਰੀਕੇ ਨਾਲ ਇਹ ਵਧੀਆ ਮੈਸ਼ ਹੋ ਜਾਣ। ਇਸ ਕਰਕੇ ਮੈਂ ਇਹਨਾਂ ਨੂੰ ਕੱਦੂਕਸ਼ ਕਰ ਲੂੰਗੀ। ਤੇ ਆਲੂ ਜੀ ਆਪਾਂ ਚੰਗੇ ਤਰੀਕੇ ਨਾਲ ਕੱਦੂਕਸ਼ ਕਰ ਲਏ। ਥੋੜਾ ਜਿਹਾ ਮੈਂ ਇਹਨਾਂ ਨੂੰ ਹੋਰ ਮੈਸ਼ ਕਰ ਲੂੰਗੀ ਵੀ ਇਹਦੇ ਵਿੱਚ ਜੋ ਵੀ ਟੁਕੜੇ ਹੋਏ ਨਾ, ਉਹ ਵੀ ਖਤਮ ਹੋ ਜਾਣ। ਤੇ ਆਲੂਆਂ ਨੂੰ ਚੰਗੇ ਤਰੀਕੇ ਨਾਲ ਜੀ ਆਪਾਂ ਮੈਸ਼ ਕਰ ਲਿਆ। ਇੱਥੇ ਆਪਾਂ ਜਿੰਨੇ ਆਲੂ ਲੈਤੇ ਆ ਤੇ ਜਿੰਨਾ ਆਪਾਂ ਜਿਹੜਾ ਵੀ ਸਮਾਨ ਵਰਤਾਂਗੇ ਨਾ, ਤੁਸੀਂ ਓਨਾ ਓਨਾ ਹੀ ਵਰਤਿਓ, ਫੇਰ ਹੀ ਰੈਸਪੀ ਵਧੀਆ ਬਣੂਗੀ। ਸੋ ਹੁਣ ਇਹਨੂੰ ਵਧੀਆ ਫਲੇਵਰ ਦੇਣ ਦੇ ਲਈ ਆਪਾਂ ਇਹਦੇ ਵਿੱਚ ਇੱਕ ਦੋ ਮਸਾਲੇ ਐਡ ਕਰਾਂਗੇ। ਤੇ ਚਮਚ ਦਾ ਚੌਥਾ ਹਿੱਸਾ ਜੀ ਆਪਾਂ ਕਾਲੀਆਂ ਮਿਰਚਾਂ ਐਡ ਕਰਾਂਗੇ, ਯਾਨੀ ਕਿ ਅੱਧੇ ਕੁ ਚਮਚ ਤੋਂ ਵੀ ਘੱਟ। ਨਮਕ ਸਵਾਦ ਅਨੁਸਾਰ ਐਡ ਕਰਾਂਗੇ, ਅੱਧਾ ਕੁ ਚਮਚ। ਦਰਦਰੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ, ਯਾਨੀ ਕਿ ਚਿੱਲੀ ਫਲੈਕਸ, ਅੱਧਾ ਚਮਚ ਐਡ ਕਰ ਦਿਆਂਗੇ। ਤੁਸੀਂ ਪੀਸੀਆਂ ਹੋਈਆਂ ਲਾਲ ਮਿਰਚਾਂ ਵੀ ਐਡ ਕਰ ਸਕਦੇ ਹੋ। ਤੇ ਹੁਣ ਜੀ ਇੱਕ ਚਮਚ ਭਰ ਕੇ ਆਪਾਂ ਲਸਣ ਦਾ ਐਡ ਕਰਾਂਗੇ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਊਗਾ। ਤੁਸੀਂ ਚਾਹੇ ਪੇਸਟ ਐਡ ਕਰ ਲਿਓ, ਬਣਿਆ ਬਣਾਇਆ ਪੇਸਟ ਵੀ ਮਿਲ ਜਾਂਦਾ, ਜਾਂ ਫਿਰ ਫਰੈਸ਼ ਲਸਣ ਨੂੰ ਹੈ ਜਿਹੜਾ ਕੱਦੂਕਸ ਕਰ ਲਿਓ। ਇੱਕ ਚਮਚ ਭਰ ਕੇ ਹਰੀਆਂ ਮਿਰਚਾਂ ਦਾ ਐਡ ਕਰਾਂਗੇ। ਇਹਨਾਂ ਨੂੰ ਆਪਾਂ ਬਰੀਕ ਕੱਟ ਲਿਆ ਸੀ। ਜੇ ਸਪੈਸ਼ਲ ਬੱਚਿਆਂ ਲਈ ਨਾਸ਼ਤਾ ਬਣਾਉਣਾ ਹੋਇਆ, ਫਿਰ ਤੁਸੀਂ ਇੱਕ ਤਰ੍ਹਾਂ ਦੀਆਂ, ਯਾਨੀ ਕਿ ਕਾਲੀਆਂ ਮਿਰਚਾਂ ਹੀ ਐਡ ਕਰ ਲਿਓ। ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਿਆਂਗੇ। ਹਰੇ ਧਨੀਏ ਨੂੰ ਵੀ ਤੁਸੀਂ ਜਿਹੜਾ ਥੋੜਾ ਜਿਹਾ ਸੁਕਾ ਲਿਓ। ਤੇ ਹੁਣ ਜੀ ਸਾਰੇ ਮਸਾਲੇ, ਸਾਰੀਆਂ ਚੀਜ਼ਾਂ ਆਪਾਂ ਐਡ ਕਰ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਬਹੁਤ ਹੀ ਵਧੀਆ ਇਹਦੇ ਨਾਲ ਟੇਸਟ ਆਊਗਾ, ਜਿਹੜੇ ਜਿਹੜੇ ਆਪਾਂ ਮਸਾਲੇ ਐਡ ਕੀਤੇ ਆ। ਤੁਸੀਂ ਇੱਥੇ ਨਮਕ ਚੈੱਕ ਕਰ ਲਿਓ, ਜੇ ਤੁਹਾਨੂੰ ਘੱਟ ਲੱਗਿਆ ਨਾ, ਤੁਸੀਂ ਹੋਰ ਐਡ ਕਰ ਲਿਓ। ਤੇ ਹੁਣ ਜੀ ਸਾਰੇ ਮਸਾਲੇ ਨੂੰ ਆਪਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕੁਰਕੁਰੇ ਬਣਾਉਣ ਦੇ ਲਈ ਇੱਕ ਇਹੋ ਜਿਹੀ ਚੀਜ਼ ਐਡ ਕਰਾਂਗੇ ਵੀ ਜਿਹਦੇ ਨਾਲ ਇਹ ਬਹੁਤ ਵਧੀਆ ਟੇਸਟੀ ਦੇ ਕੁਰਕੁਰੇ ਬਣ ਕੇ ਤਿਆਰ ਹੋਣਗੇ। ਆਪਾਂ ਬਿਨਾਂ ਮੈਦੇ ਤੋਂ, ਬਿਨਾਂ ਬੇਸਨ ਤੋਂ ਤੇ ਬਿਨਾਂ ਕਾਰਨ ਸਟਾਰਚ ਤੋਂ ਆ ਜਿਹੜੇ ਬਣਾਵਾਂਗੇ। ਉਹਦੇ ਲਈ ਮੇਰੇ ਕੋਲੇ ਹੈਗਾ ਜੀ ਇੱਥੇ ਚੌਲਾਂ ਦਾ ਆਟਾ। ਸਿਰਫ ਆਪਾਂ 3 ਚਮਚ ਜਿਹੜਾ ਇਹ ਚੌਲਾਂ ਦਾ ਆਟਾ ਐਡ ਕਰਾਂਗੇ। ਜੇ ਤੁਹਾਡੇ ਕੋਲੇ ਚੌਲਾਂ ਦਾ ਆਟਾ ਘਰ ਦੇ ਵਿੱਚ ਨਾ ਹੋਇਆ, ਤਾਂ ਚੌਲ ਤਾਂ ਹੁੰਦੇ ਹੀ ਆ ਘਰੇ, ਤਾਂ ਉਹਨਾਂ ਨੂੰ ਮਿਕਸੀ ਦੇ ਵਿੱਚ ਮਿਕਸ ਕਰਕੇ ਆ ਜਿਹੜਾ ਤੁਸੀਂ ਇਸ ਤਰੀਕੇ ਨਾਲ ਆਟਾ ਤਿਆਰ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ।
ਤੁਸੀਂ ਦੇਖ ਸਕਦੇ ਹੋ ਵੀ ਆਲੂ ਆ ਜਿਹੜੇ ਕਿੰਨੇ ਡਰਾਈ ਹੈ, ਕਿਉਂਕਿ ਮੈਂ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖਤਾ ਸੀ। ਫਰਿੱਜ ਦੇ ਵਿੱਚ ਜ਼ਰੂਰ ਰੱਖ ਦਿਓ, ਆਲੂਆਂ ਦਾ ਜਿਹੜਾ ਮੋਇਸਚਰ ਹੈ ਨਾ, ਉਹ ਇਹਦੇ ਵਿੱਚ ਜ਼ਿਆਦਾ ਨਹੀਂ ਹੋਣਾ ਚਾਹੀਦਾ। ਇਸ ਕਰਕੇ ਫਿਰ ਆਪਣੇ ਸਨੈਕਸ ਆ ਜਿਹੜੇ ਬਹੁਤ ਜ਼ਿਆਦਾ ਕੁਰਕੁਰੇ ਬਣਨਗੇ। ਤੇ ਜੇ ਆਲੂ ਜ਼ਿਆਦਾ ਗਿੱਲੇ ਹੋਏ ਨਾ, ਫਿਰ ਆਲੂਆਂ ਦੇ ਵਿੱਚ ਚੌਲਾਂ ਦਾ ਆਟਾ ਜ਼ਿਆਦਾ ਲੱਗੂਗਾ। ਤੇ ਹਾਂਜੀ, ਇਸ ਤਰੀਕੇ ਨਾਲ ਆ ਜਿਹੜਾ ਆਪਾਂ ਆਟੇ ਨੂੰ ਵੀ ਮਿਕਸ ਕਰ ਲਿਆ, ਪਰ ਮੈਨੂੰ ਥੋੜਾ ਜਿਹਾ ਲੱਗਦਾ ਵੀ ਇਹਦੇ ਵਿੱਚ ਇੱਕ ਚਮਚਾ ਜਿਹੜਾ ਹੋਰ ਐਡ ਕਰਨਾ ਪਊਗਾ ਆਪਾਂ ਨੂੰ ਚੌਲਾਂ ਦਾ ਆਟਾ। ਤੁਸੀਂ ਆਪਣੀ ਜ਼ਰੂਰਤ ਮੁਤਾਬਕ ਹੈ ਨਾ ਜਿਹੜਾ ਇੱਕ ਅੱਧਾ ਚਮਚ ਹੋਰ ਐਡ ਕਰ ਲਿਓ, ਬਸ ਜ਼ਿਆਦਾ ਨਹੀਂ ਐਡ ਹੋਣਾ ਇੰਨੇ ਕੁ ਆਲੂਆਂ ਦੇ ਵਿੱਚ ਇਹ, ਵੀ ਜਿਹਦੇ ਨਾਲ ਨਾ ਵਧੀਆ ਆਪਣਾ ਆਟਾ ਬਣ ਕੇ ਤਿਆਰ ਹੋ ਜੇ ਤੇ ਆਪਾਂ ਸਨੈਕਸ ਆ ਜਿਹੜੇ ਆਸਾਨੀ ਨਾਲ ਬਣਾ ਸਕੀਏ। ਬਸ ਓਨਾ ਕੁ ਆਟਾ ਜਿਹੜਾ ਆਪਾਂ ਇਹਦੇ ਵਿੱਚ ਇਸ ਤਰੀਕੇ ਨਾਲ ਐਡ ਕਰਾਂਗੇ ਤੇ ਇਹਨੂੰ ਆਪਾਂ ਕਰ ਲਾਂਗੇ ਮਿਕਸ। ਤੁਸੀਂ ਨਾ ਇੱਥੇ ਤੇਲ ਵਗੈਰਾ ਕੁਝ ਵੀ ਐਡ ਨਹੀਂ ਕਰਨਾ ਤੇ ਨਾ ਹੀ ਤੁਸੀਂ ਹੱਥ ਗਰੀਸ ਕਰਨੇ ਆ ਤੇਲ ਨਾਲ, ਇਸ ਗੱਲ ਦਾ ਧਿਆਨ ਰੱਖਿਓ ਤੁਸੀਂ। ਲਓ ਜੀ, ਆਟਾ ਬਿਲਕੁਲ ਤਿਆਰ ਹੋ ਗਿਆ ਇਸ ਤਰੀਕੇ ਨਾਲ। ਤੇ ਹੁਣ ਜੀ ਇਸ ਤਰੀਕੇ ਨਾਲ ਨਾ ਆਪਾਂ ਸਾਰੇ ਮਿਕਸਚਰ ਦਾ ਇੱਕ ਪੇੜਾ ਬਣਾ ਲਾਂਗੇ। ਤੁਸੀਂ ਚਾਹੇ ਚਕਲੇ ਤੇ ਰੱਖ ਕੇ ਇਹਨੂੰ ਰੋਟੀ ਦੀ ਤਰ੍ਹਾਂ ਵੇਲ ਲਿਓ, ਚਾਹੇ ਇਸ ਤਰੀਕੇ ਨਾਲ ਆ ਜਿਹੜਾ ਕਿਸੇ ਵੀ ਥਾਲ ਜਾਂ ਪਲੇਟ 'ਚ ਰੱਖ ਲਿਓ। ਤੇ ਇਹਨੂੰ ਹੱਥਾਂ ਨਾਲ ਹੀ ਮੈਂ ਫਲੈਟ ਬਣਾ ਲੂੰਗੀ, ਵੇਲਣੇ ਨਾਲ ਵੇਲ ਕੇ ਵੀ ਤੁਸੀਂ ਬਣਾ ਸਕਦੇ ਹੋ। ਤੇ ਇਹਨੂੰ ਜ਼ਿਆਦਾ ਨਾ ਆਪਾਂ ਪਤਲਾ ਨਹੀਂ ਕਰਾਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਹੈ ਜਿਹੜਾ ਆਪਾਂ ਇਹਨੂੰ ਤਿਆਰ ਕਰ ਲਿਆ, ਦੇਖੋ। ਤੇ ਹੁਣ ਕਿਸੇ ਵੀ ਚਾਕੂ ਦੀ ਮਦਦ ਨਾਲ ਜਾਂ ਫਿਰ ਇਸ ਤਰੀਕੇ ਦੇ ਪੀਜ਼ਾ ਕਟਰ ਨਾਲ ਆਪਾਂ ਇਹਨੂੰ ਕਿਨਾਰੀਆਂ ਤੋਂ ਪਹਿਲਾਂ ਕੱਟਾਂਗੇ। ਬਿਲਕੁਲ ਨਾ ਇੱਕ ਚੌਰਸ ਪੀਸ ਹੈ ਜਿਹੜਾ ਬਣਾ ਕੇ ਤਿਆਰ ਕਰ ਲਾਂਗੇ ਇਹਦਾ ਆਪਾਂ। ਤੇ ਜਿਹੜਾ ਕਿਨਾਰੀਆਂ ਤੋਂ ਮਿਕਸਚਰ ਬਚ ਗਿਆ ਨਾ, ਇਹਦਾ ਦੁਬਾਰੇ ਪੇੜਾ ਬਣਾ ਕੇ ਆਪਾਂ ਸਨੈਕਸ ਆ ਜਿਹੜੇ ਬਣਾ ਸਕਦੇ ਹਾਂ, ਇਹਨੂੰ ਆਪਾਂ ਵੇਸਟ ਨਹੀਂ ਕਰਨਾ। ਤੇ ਹੁਣ ਜੀ ਜਿਸ ਵੀ ਚਾਕੂ ਦੇ ਨਾਲ ਤੁਸੀਂ ਕਟਿੰਗ ਕਰੋਗੇ, ਉਹਦੇ ਤੇ ਸੁੱਕਾ ਆਟਾ ਲਾ ਲਿਓ, ਬਸ ਤੁਸੀਂ ਤੇਲ ਨਾ ਲਾਇਓ, ਵੀ ਇਸ ਤਰੀਕੇ ਨਾਲ ਆਸਾਨੀ ਨਾਲ ਆਪਾਂ ਕੱਟ ਸਕੀਏ। ਜਾਂ ਫਿਰ ਇਸ ਤਰੀਕੇ ਨਾਲ ਜੇਕਰ ਪੀਜ਼ਾ ਕਟਰ ਨਾਲ ਕਟਿੰਗ ਕਰੋਗੇ ਤੇ ਇਸ ਤਰੀਕੇ ਦੇ ਆਪਾਂ ਪੀਸ ਆ ਜਿਹੜੇ ਕੱਟ ਲਾਂਗੇ। ਤੁਸੀਂ ਆਪਣੀ ਇੱਛਾ ਮੁਤਾਬਕ ਹੈ ਜਿਹੜਾ ਇਹਨਾਂ ਨੂੰ ਵੱਡੇ ਛੋਟੇ ਸਾਈਜ਼ ਦੇ ਬਣਾ ਸਕਦੇ ਹੋ। ਇਹਨਾਂ ਨੂੰ ਇਸ ਤਰੀਕੇ ਨਾਲ ਕਟਿੰਗ ਕਰਕੇ ਫਰਿੱਜ 'ਚ ਵੀ ਰੱਖ ਸਕਦੇ ਹੋ ਜੇ ਤੁਹਾਡੇ ਕੋਲੇ ਸਮਾਂ ਹੋਇਆ। ਤੇ ਇਸ ਤਰੀਕੇ ਨਾਲ ਜੀ ਸਾਰਿਆਂ ਦੀ ਆਪਾਂ ਕਟਿੰਗ ਕਰ ਲਈ ਹੈ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਏ। ਜੇ ਤੁਹਾਨੂੰ ਲੱਗਿਆ ਵੀ ਥੋੜੀ ਜਿਹੀ ਇਹਨਾਂ ਦੀ ਸ਼ੇਪ ਖਰਾਬ ਹੁੰਦੀ ਆ, ਤਾਂ ਤੁਸੀਂ ਇਸ ਤਰੀਕੇ ਨਾਲ ਜਿਹੜਾ ਇਹਨਾਂ ਨੂੰ ਐਡਜਸਟ ਕਰ ਲਿਓ, ਇਹਨਾਂ ਦੀ ਸ਼ੇਪ ਨੂੰ ਬਿਲਕੁਲ ਚੌਰਸ ਬਣਾ ਦਿਓ। ਤੇ ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਆ ਜਿਹੜੇ ਆਪਾਂ ਤਿਆਰ ਕਰ ਲਏ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹਨਾਂ ਨੂੰ ਬਣਾ ਕੇ ਤੁਸੀਂ ਫਰਿੱਜ 'ਚ ਵੀ ਰੱਖ ਸਕਦੇ ਹੋ, ਫਿਰ ਇਹ ਹੋਰ ਵੀ ਜ਼ਿਆਦਾ ਕੁਰਕੁਰੇ ਬਣਨਗੇ। ਤੇ ਆਪਾਂ ਨਾ ਥੋੜੀ ਜਿਹੀ ਇਸ ਤਰੀਕੇ ਨਾਲ ਚੌਲਾਂ ਦੇ ਆਟੇ ਦੀ ਕੋਟਿੰਗ ਕਰ ਦਿਆਂਗੇ ਇਹਨਾਂ ਤੇ। ਚੌਲਾਂ ਦਾ ਆਟਾ ਇਸ ਤਰੀਕੇ ਨਾਲ ਜ਼ਰੂਰ ਛਿੜਕ ਦਿਓ ਤੁਸੀਂ, ਬਿਲਕੁਲ ਹੀ ਇੱਕ ਇੱਕ ਚਮਚ ਲੱਗੂਗਾ। ਤੇ ਹੁਣ ਜੀ ਸਾਰੇ ਸਨੈਕਸ ਇਸ ਤਰੀਕੇ ਨਾਲ ਆਪਾਂ ਤਿਆਰ ਕਰ ਲਏ, ਇਹਨਾਂ ਤੇ ਵਧੀਆ ਕੋਟਿੰਗ ਕਰ ਲਈ ਆਟੇ ਦੀ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ।
ਤੇ ਹੁਣ ਜੀ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਮੀਡੀਅਮ ਫਲੇਮ ਤੇ ਆਪਾਂ ਤੇਲ ਗਰਮ ਕਰ ਲਿਆ। ਦੇਖੋ, ਇੰਨਾ ਗਰਮ ਹੋਣਾ ਚਾਹੀਦਾ, ਘੱਟ ਗਰਮ ਨਾ ਹੋਵੇ ਤੇਲ ਤੇ ਇਸ ਤੋਂ ਜ਼ਿਆਦਾ ਗਰਮ ਨਾ ਹੋਵੇ। ਤੇ ਇਹਨਾਂ ਨੂੰ ਇੱਕ ਇੱਕ ਕਰਕੇ ਆਪਾਂ ਤੇਲ ਦੇ ਵਿੱਚ ਛੱਡ ਦਿਆਂਗੇ। ਜਿੰਨੇ ਕੁ ਮੈਂ ਪੈਨ ਦੇ ਵਿੱਚ ਬਣਾ ਸਕੀ ਵੀ ਆਸਾਨੀ ਨਾਲ ਇਹਨਾਂ ਦੀਆਂ ਸਾਈਡਾਂ ਪਲਟੀਆਂ ਜਾਣ, ਇਹ ਵਧੀਆ ਬਣ ਜਾਣ, ਬਸ ਓਨੇ ਕੁ ਆਪਾਂ ਪੈਨ ਦੇ ਵਿੱਚ ਜਿਹੜਾ ਫਰਾਈ ਕਰਾਂਗੇ ਪਹਿਲਾਂ। ਤੇ ਤੁਸੀਂ ਦੇਖ ਸਕਦੇ ਹੋ ਵੀ ਜਦੋਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡਾਂਗੇ, ਇੰਨੇ ਜ਼ਿਆਦਾ ਬਬਲਸ ਬਣ ਰਹੇ ਆ। ਹਜੇ ਆਪਾਂ ਇਹਨਾਂ ਨੂੰ ਬਿਲਕੁਲ ਨਹੀਂ ਹਿਲਾਉਣਾ, ਕਿਉਂਕਿ ਫਿਰ ਇਹ ਟੁੱਟ ਵੀ ਸਕਦੇ ਆ। ਜਦੋਂ ਹਲਕੇ ਜਿਹੇ ਗੋਲਡਨ ਹੋ ਗਏ ਨਾ, ਉਦੋਂ ਆਪਾਂ ਇਹਨਾਂ ਦੀ ਸਾਈਡ ਪਲਟਾਂਗੇ। ਤੇ ਹੁਣ ਜੀ ਅੱਧੇ ਕੁ ਮਿੰਟ ਬਾਅਦ ਨਾ ਇਸ ਤਰੀਕੇ ਨਾਲ ਤੁਸੀਂ ਪੈਨ ਜਾਂ ਕੜਾਹੀ ਨੂੰ ਨਾ ਥੋੜਾ ਜਿਹਾ ਘੁਮਾ ਦਿਓ ਵੀ ਵਧੀਆ ਇਹ ਨਾ ਚਿਪਕਣ ਨਾ ਥੱਲੇ, ਬਸ ਵਧੀਆ ਪੱਕ ਜਾਣ। ਬਹੁਤ ਹੀ ਆਸਾਨੀ ਨਾਲ ਇਹ ਬਣ ਜਾਣਗੇ। ਜਦੋਂ ਆਪਾਂ ਨੂੰ ਲੱਗਿਆ, ਦੇਖੋ ਥੋੜੇ ਜਿਹੇ ਕ੍ਰਿਸਪੀ ਹੋਣ ਲੱਗ ਗਏ, ਕਲਰ ਇਹਨਾਂ ਦਾ ਗੋਲਡਨ ਹੋਣ ਲੱਗ ਗਿਆ, ਉਦੋਂ ਆਪਾਂ ਇਸ ਤਰੀਕੇ ਨਾਲ ਇਹਨਾਂ ਦੀ ਸਾਈਡ ਹੈ ਜਿਹੜੀ ਪਲਟ ਦਿਆਂਗੇ। ਦੇਖੋ, ਬਿਲਕੁਲ ਇਹ ਬਿਖਰੇ ਨਹੀਂ ਤੇਲ ਦੇ ਵਿੱਚ ਜਾ ਕੇ, ਕਿੰਨੇ ਵਧੀਆ ਪੱਕਣੇ ਸਟਾਰਟ ਹੋ ਗਏ ਇਸ ਤਰੀਕੇ ਨਾਲ। ਤੇ ਨਾ ਆਪਾਂ ਨੂੰ ਜ਼ਿਆਦਾ ਸਮਾਨ ਦੀ ਜ਼ਰੂਰਤ ਹੈ। ਤੇ ਹੁਣ ਜੀ ਇਸ ਤਰੀਕੇ ਨਾਲ ਇਹਨਾਂ ਦੀਆਂ ਸਾਈਡਾਂ ਨੂੰ ਪਲਟਦੀ ਹੋਈ ਮੈਂ ਇਹਨਾਂ ਨੂੰ ਵਧੀਆ ਗੋਲਡਨ ਬਣਾ ਕੇ ਤਿਆਰ ਕਰ ਲੂੰਗੀ। ਸਾਰੀਆਂ ਸਾਈਡਾਂ ਤੋਂ ਇਹ ਪੱਕ ਜਾਣਗੇ, ਕਿਤੋਂ ਕੱਚੇ ਨਹੀਂ ਰਹਿਣੇ। ਬਹੁਤ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਣਗੇ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਬਿਲਕੁਲ ਬਜਟ ਦੇ ਵਿੱਚ ਇਹ ਤਿਆਰ ਹੋ ਜਾਂਦੇ ਆ। ਤੁਸੀਂ ਇਹਨਾਂ ਨੂੰ ਬਣਾ ਕੇ ਜਿਹੜਾ ਫਰਿੱਜ 'ਚ ਰੱਖ ਸਕਦੇ ਹੋ। ਜੇ ਤਾਂ ਮਹਿਮਾਨਾਂ ਨੇ ਆਉਣਾ ਹੋਵੇ, ਤੁਸੀਂ ਉਹਨਾਂ ਨੂੰ ਵੀ ਬਣਾ ਕੇ ਜਿਹੜਾ ਸਰਵ ਕਰ ਸਕਦੇ ਹੋ, ਜਾਂ ਕਈ ਵਾਰ ਬੱਚੇ ਕਹਿੰਦੇ ਵੀ ਸਾਨੂੰ ਸ਼ਾਮ ਨੂੰ ਭੁੱਖ ਲੱਗੀ ਆ, ਤਾਂ ਤੁਸੀਂ ਬੱਚਿਆਂ ਨੂੰ ਬਣਾ ਕੇ ਜਿਹੜਾ ਦੇ ਸਕਦੇ ਹੋ, ਬੱਚਿਆਂ ਨੂੰ ਬਹੁਤ ਪਸੰਦ ਆਉਣਗੇ। ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਆ ਇਹ ਘੱਟ ਤੋਂ ਘੱਟ ਸਮਾਨ ਦੇ ਨਾਲ। ਨਾ ਆਪਾਂ ਨੂੰ ਮੈਦੇ ਦੀ, ਨਾ ਬੇਸਨ ਦੀ, ਨਾ ਕਾਰਨ ਸਟਾਰਚ ਦੀ ਜ਼ਰੂਰਤ ਹੈ। ਬਸ ਆਪਾਂ ਨੂੰ ਚਾਹੀਦਾ ਚੌਲਾਂ ਦਾ ਆਟਾ, ਉਹ ਵੀ 3-4 ਚਮਚ। ਤੇ ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਆ ਜਿਹੜੇ ਤਿਆਰ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਬਹੁਤ ਹੀ ਵਧੀਆ ਗੋਲਡਨ ਬਣ ਕੇ ਤਿਆਰ ਹੋ ਗਏ ਆ। ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕੱਢ ਲੈਨੇ ਆ। ਸੇਮ ਇਸੇ ਤਰੀਕੇ ਨਾਲ ਦੂਜੇ ਵੀ ਆਪਾਂ ਬਣਾ ਲੈਨੇ ਆ। ਜਿਹੜੀ ਆਪਾਂ ਚੌਲਾਂ ਦੇ ਆਟੇ ਦੀ ਇਹਨਾਂ ਤੇ ਕੋਟਿੰਗ ਕੀਤੀ ਸੀ, ਉਹਦੀ ਵਜ੍ਹਾ ਕਾਰਨ ਇਹਨਾਂ ਦੀ ਜਿਹੜੀ ਲੁੱਕ ਹੈ ਬਹੁਤ ਵਧੀਆ ਆਈ ਆ, ਦੇਖਣ ਦੇ ਵਿੱਚ ਬਹੁਤ ਵਧੀਆ ਲੱਗ ਰਹੇ ਆ ਇਹ। ਤੇ ਹੁਣ ਜੀ ਜਿਹੜੇ ਰਹਿ ਗਏ, ਇਹਨਾਂ ਨੂੰ ਵੀ ਮੈਂ ਫਰਾਈ ਕਰ ਲੈਨੀ ਆ। ਇਸ ਤਰੀਕੇ ਨਾਲ ਸਾਰੇ ਜਿਹੜੇ ਆਪਾਂ ਪੈਨ ਦੇ ਵਿੱਚ ਫਰਾਈ ਕਰ ਲਾਂਗੇ। ਤੇ ਇੱਧਰ ਗਰਮਾ ਗਰਮ ਬਿਲਕੁਲ ਤਿਆਰ ਹੈ। ਤੁਸੀਂ ਇਹਨਾਂ ਨੂੰ ਹਰੀ ਚਟਨੀ ਦੇ ਨਾਲ, ਟੋਮੈਟੋ ਕੈਚਅਪ ਦੇ ਨਾਲ ਸਰਵ ਕਰੋਗੇ, ਬਹੁਤ ਟੇਸਟੀ ਲੱਗਣਗੇ। ਤੇ ਇਸ ਤਰੀਕੇ ਨਾਲ ਜੀ ਜਿਹੜੇ ਸਨੈਕਸ ਰਹਿ ਗਏ, ਇਹਨਾਂ ਨੂੰ ਵੀ ਮੈਂ ਬਣਾ ਲੈਨੀ ਆ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਗਰਮਾ ਗਰਮ ਸਨੈਕਸ ਆਪਾਂ ਟੋਮੈਟੋ ਕੈਚਅਪ ਦੇ ਨਾਲ ਸਰਵ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਵਿੱਚੋਂ ਵੀ ਇਹ ਬਹੁਤ ਵਧੀਆ ਤਰੀਕੇ ਨਾਲ ਪੱਕ ਕੇ ਤਿਆਰ ਹੋਏ ਆ ਜੀ, ਬਹੁਤ ਹੀ ਕੁਰਕੁਰੇ ਤੇ ਕਰਾਰੇ ਬਣਦੇ ਨੇ।